ਗੁਗਾ ਪੀਰ ਵੈਲਫੇਅਰ ਸੋਸਾਇਟੀ ਦਾ ਸਾਡੀ ਸੁਸਾਇਟੀ ਨੂੰ ਭਾਜੀ ਪਿਛਲੇ ਚੌਦਾਂ ਸਾਲਾਂ 'ਚ ਆਪਾਂ ਇੱਕ ਸੌ ਪੈਂਤੀ ਜ਼ਰੂਰਤਮੰਦ ਲੜਕੀਆਂ ਦੀ ਸ਼ਾਦੀ ਕਰ ਚੁੱਕੇ ਹਾਂ ਤੇ ਗੁੱਗਾ ਪੀਰ ਦੀ ਰਹਿਮਤ ਹੋਈ, ਇਸ ਵਾਰ ਅਸੀਂ ਚੌਦਾਂ ਕੁੜੀਆਂ ਦੇ ਜ਼ਰੂਰਤਮੰਦ ਲੜਕੀਆਂ ਦੀ ਸ਼ਾਦੀ ਕਰ ਰਹੇ ਹਾਂ। ਜੇ ਤੁਹਾਡਾ ਸਾਰਿਆਂ ਦਾ ਸਹਿਯੋਗ ਰਿਹਾ, ਅਗਲੀ ਵਾਰ ਇੱਕੀ ਤੋਂ ਪੱਚੀ ਕੁੜੀਆਂ ਦਾ ਵਿਆਹ ਕਰਾਂਗੇ।
ਹਰ ਸਾਲ ਜ਼ਰੂਰਤਮੰਦ ਬੱਚਿਆਂ ਦੇ ਵਿਆਹ ਕਰੀਦੇ। ਅਸੀਂ ਚੌਦਾਂ ਸਾਲਾਂ 'ਚ ਇੱਕ ਸੌ ਤੇ ਪੈਂਤੀ ਵਿਆਹ ਕੀਤੇ। ਅੱਜ ਸਾਡੇ ਚੌਦਾਂ ਵਿਆਹ ਹੋਵੇ, ਇੱਧਰ ਆ ਪੰਦਰਵਾਂ ਸਾਲ ਹੈ। ਅਗਲੇ ਸਾਲ ਇੱਕੀ ਕੁੜੀਆਂ ਦੇ ਵਿਆਹ ਹੋਣੇ। ਉਹ ਸਭ ਤੁਹਾਡੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੁੰਦਾ। ਜੇ ਕਹੀਏ ਅਸੀਂ ਕਰਦੇ, ਅਸੀਂ ਨਹੀਂ ਕਰਦੇ। ਇਹ ਜੋ ਭੈਣ ਭਰਾ ਸਾਨੂੰ ਸਹਿਯੋਗ ਦਿੰਦੇ, ਅਸੀਂ ਉਹਨਾਂ ਦੇ ਸਹਿਯੋਗ ਨਾਲ ਹੀ ਚੱਲੀਦਾ। ਅੱਗਿਓਂ ਅਸੀਂ ਜੋ ਕੀ ਕਰਨ ਜੋਗੇ, ਅਸੀਂ ਤੇ ਹਰ ਸੁਸਾਇਟੀ ਨੂੰ ਇਹੋ ਹੀ ਕਹਿੰਦੇ ਆ, ਕੋਈ ਵੀ ਜ਼ਰੂਰਤਮੰਦ ਬੱਚਾ ਹੁੰਦਾ ਹੈ, ਉਹਦੇ ਤੁਸੀਂ ਹੋਰ ਪ੍ਰੋਗਰਾਮ ਕਰਦੇ, ਉਹ ਇੱਕ ਬੱਚੇ ਦਾ ਜੋ ਵਿਆਹ ਕਰੋ। ਉਹਦੇ ਪਤਾ ਕਿਉਂ, ਉਹਦੇ 'ਚ ਤੁਹਾਨੂੰ ਕਿੰਨਾ ਮਨ ਨੂੰ ਸ਼ਾਂਤੀ ਮਿਲੇਗੀ। ਤੁਸੀਂ ਜ਼ਿੰਦਗੀ 'ਚ ਐ ਸੋਚੋਗੇ, ਇੰਨਾ ਸਕੂਨ ਕਦੇ ਵੀ ਨਹੀਂ ਮਿਲਦਾ। ਜਦੋਂ ਕਿਸੇ ਧੀ ਦਾ ਵਿਆਹ ਕਰੋ ਹਨਾ, ਉਹ ਸਮਝ ਲਓ ਆਪਣੀ ਧੀ ਸਮਝ ਕੇ ਕਰੋ, ਉਹਦੇ ਵਿੱਚ ਤੁਹਾਨੂੰ ਲੋਕਾਂ ਨੂੰ ਪਤਾ ਲੱਗੇ। ਅਸੀਂ ਇੱਕ ਸੌ ਪੈਂਤੀ ਕਰ ਚੁੱਕੇ ਹਾਂ।
ਕਿਵੇਂ ਸੁਸਾਇਟੀ ਵੱਲੋਂ? ਠੀਕ ਹੈ।
ਅੱਜ ਚੌਦਾਂ ਕੁੜੀਆਂ ਦੇ।
ਠੀਕ ਹੈ। ਆਉਣ ਵਾਲੇ ਸਮੇਂ 'ਚ ਕਿਵੇਂ ਦੇਖਦੇ ਹੋ ਕਿ ਅ, ਵਧਾਉਣ ਦੀ ਜਿਹੜੀ-
ਅਸੀਂ ਅਗਲੇ ਸਾਲ ਦਾ ਇੱਕੀ ਕੁੜੀਆਂ ਦਾ ਹੈ, ਇੱਕੀ ਤੋਂ ਪੱਚੀ ਵੀ ਹੋ ਜਾਣਗੇ।
ਹੂੰ
ਇੱਧਰ ਕੋਈ ਉਹਦੀ ਟੈਨਸ਼ਨ ਨਹੀਂ। ਇਹ ਕਰਨਾ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੈ। ਜ਼ਰੂਰਤਮੰਦ ਪਰਿਵਾਰਾਂ ਦੋ ਮਹੀਨੇ ਅਗਲੇ ਸਾਲ ਅਸੀਂ ਵਿਆਹ ਜ਼ਿਆਦਾ ਕਰਨੇ ਆ ਨਾ, ਉਹਦੇ ਤਿੰਨ ਮਹੀਨੇ ਪਹਿਲੋਂ ਸਾਨੂੰ ਤਿਆਰੀ ਕਰਨੀ ਚਾਲੂ ਪੈਣੀ ਹੈ।
ਹੂੰ। ਹੂੰ। ਠੀਕ ਹੈ ਠੀਕ ਹੈ।
ਪੰਦਰਾਂ ਦਿਨ ਪਹਿਲੋਂ ਅਸੀਂ ਬੰਦ ਕਰ ਦਈਦੇ, ਫਿਰ ਬਾਅਦ ਵਿੱਚ।
ਆਪਣੀ ਸੁਸਾਇਟੀ ਦਾ ਨਾਂ ਤੇ ਆਪਣਾ ਨਾਮ।
ਗੁੱਗਾ ਪੀਰ ਵੈਲਫੇਅਰ ਸੋਸਾਇਟੀ, ਮੇਰਾ ਨਾਮ ਰਜਿੰਦਰਪਾਲ ਦਿਸ਼ਾ, ਓਮ ਨਮः ਸ਼ਿਵਾਏ ਗਾਰਮੈਂਟ ਤੇ ਜਿੰਨੇ ਹੀ ਮਿਲਣਾ ਹੋਵੇ, ਜਦੋਂ ਵਿਆਹਾਂ ਪ੍ਰੋਗਰਾਮ ਕਰਦੇ ਆ, ਉਹ ਆਣ ਕੇ ਬੁਕਿੰਗ ਦੇ ਫਾਰਮ ਸਾਡੇ ਕੋਲ ਲੈ ਜਾ ਸਕਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਉਹਨੂੰ ਅਸੀਂ ਪਹਿਲੋਂ ਡੇਟ ਵੀ ਦੱਸ ਦੇਵਾਂਗੇ ਜਿਹੜੇ ਅਗਲੇ ਸਾਲ ਦੀ।
ਬਾਬਾ ਜੀ, ਕਿਸ ਤਰ੍ਹਾਂ ਸੰਪਰਕ ਕਿੱਦਾਂ ਕਰਦੇ ਤੁਹਾਡੇ ਨਾਲ?
ਨੰਬਰ ਦੇ ਦਿਓ।
ਮੇਰਾ ਅਠਾਨਵੇਂ ਅੱਠ ਅੱਸੀ ਪੰਦਰਾਂ ਜ਼ੀਰੋ ਜ਼ੀਰੋ ਚਾਰ।
ਜਿਹੜੇ ਵਿ- ਵਿਆਹ ਦੇ ਪਰਿਵਾਰ ਨੇ, ਉਹਨਾਂ ਨੂੰ ਕੀ ਕੀ ਸਹੂਲਤਾਂ ਜਿਹੜੀਆਂ ਤੁਹਾਡੇ ਵੱਲੋਂ ਦਿੱਤੀਆਂ ਹੈ ਗੁੱਗਾ ਪੀਰ ਸੁਸਾਇਟੀ ਵੱਲੋਂ, ਜਾਂ ਫਿਰ ਕੋਈ ਸਮਾਨ ਵਗੈਰਾ ਵੀ ਦਿੱਤਾ ਗਿਆ ਹੈ?
ਭਾਜੀ, ਇਹ ਜਿਹੜਾ ਜ਼ਰੂਰਤ ਦਾ ਬੱਚਿਆਂ ਦਾ ਮਾੜਾ ਮੋਟਾ ਇਹ ਗਰੀਬੀ ਦਾਵੇ ਦਾ, ਉਹ ਸਾਨੂੰ ਇਹ ਤੁਸੀਂ ਤੁਹਾਡੇ ਸਾਹਮਣੇ ਗਰੀਬੀ ਦਾਵੇ ਦਾ ਅਸੀਂ ਕੀ ਕਰਨੇ ਆ?
ਹੂੰ ਠੀਕ ਹੈ।
ਜਿੱਦਾਂ ਹੁਣ ਤੁਸੀਂ ਹੋਈ ਆਏ ਹੋ, ਇੱਕ ਸੂਟ ਦਿੱਤਾ ਕਿਸੇ ਨੇ, ਪੰਜ ਸੌ ਸੂਟ ਦਿੱਤੇ ਕਿਸੇ ਨੇ, ਦਸ ਸੂਟ ਦਿੱਤੇ, ਇਹ ਸਾਰੇ ਰਾ- ਸਹਿਯੋਗਾਂ ਨਾਲ ਹੁੰਦਾ।
ਹੂੰ। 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 ਠੀਕ। ਹੂੰ, ਲੋਕਾਂ ਦੇ ਸਹਿਯੋਗਾਂ ਨਾਲ ਉੱਤੇ।
ਹਾਂਜੀ।
ਠੀਕ ਹੈ, ਲਾਸਟ ਵਿੱਚ ਮੈਂ
ਕੋਈ ਐਨ ਜੀ ਕੋਈ ਐਨ ਜੀ ਓ ਵੀ ਹੈ ਤੁਹਾਡੇ ਨਾਲ ਜਿਹੜੀ ਕੋਈ?
ਕੋਈ ਭਾਜੀ ਸਾਡੇ ਕੋਲ ਗੱਲ ਸੁਣੋ, ਅੱਜ ਤਾਈਂ ਐਨ ਜੀ ਓ ਕੋਈ ਨਹੀਂ। ਇੱਧਰ ਵੱਡੇ ਤੁਸੀਂ ਕੋ ਆਣਾ, ਸਾਨੂੰ ਇਹ ਭਰਾਵਾਂ ਦੇ ਇੱਦਾਂ ਦੇ ਸਹਿਯੋਗ ਮਿਲਦੇ।
ਜੀ।
ਇੱਧਰ ਵੱਡੇ ਤੋਂ ਵੱਡੇ ਕੋਈ ਕੋ ਆਣਾ, ਉਹ ਸਾਡੇ ਕੋਲ ਕੋਈ ਨਹੀਂ ਅੱਜ ਤਾਈਂ ਆਇਆ। ਕਿਸੇ ਨੇ ਐ ਨਹੀਂ ਕਿ ਆਲਾ ਫੜ ਵੀ।
ਹੋਰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਲਾਸਟ ਵਿੱਚ ਪਬਲਿਕ ਨੂੰ?
ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ, ਹਰ ਇੱਕ ਸੁਸਾਇਟੀ ਨੂੰ ਇੱਕ ਦੋ ਵਿਆਹ ਜ਼ਰੂਰ ਸਾਲ ਬਾਅਦੋਂ ਕਰਨੇ ਚਾਹੀਦੇ।